ਖੇਤੀ ਕਾਨੂੰਨ, ਜੋ ਕਿ ਇਸ ਸਮੇਂ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਬਣਿਆ ਹੋਇਆ ਹੈ, ਲਗਾਤਾਰ ਇਸ ਮਾਮਲੇ ਤੇ ਸਿਆਸਤ ਵੀ ਚੱਲ ਰਹੀ ਹੈ। ਸਿਆਸੀ ਪਾਰਟੀ ਵੱਲੋਂ ਇੱਕ ਦੂਜੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ। ਅੱਜ ਬੀਜੇਪੀ ਦੇ ਲੀਡਰ ਮਦਨ ਮੋਹਨ ਮਿੱਤਲ ਨੇ ਪਾਰਟੀ ਦੇ ਪੰਜਾਬ ਪ੍ਰਧਾਨ Ashwani Sharma ਉੱਤੇ ਹਮਲੇ ਦੀ ਨਿੰਦਾ ਕੀਤੀ ਤੇ ਕਿਹਾ ਕਿ ਪਾਰਟੀ ਪ੍ਰਧਾਨ ਉੱਤੇ ਹਮਲਾ ਪਾਰਟੀ ਤੇ ਹਮਲਾ ਹੈ।
ਯੂਥ ਕਾਂਗਰਸ ਦਾ ਪ੍ਰਧਾਨ ਵੀ ਰਿਹਾ ਤੇ ਤੀਸਰੀ ਵਾਰ ਲੋਕ ਸਭਾ ਦਾ ਮੈਂਬਰ ਬਣਿਆ ਬਿੱਟੂ ਸਾਹਿਬ, ਉਹ ਕਹਿੰਦਾ ਕਿ ਮੈਂ ਬੰਦੇ ਭੇਜੇ, ਮੈਂ ਹਮਲਾ ਕਰਵਾਇਆ। ਹੁਣ ਮੈਂ ਕਾਂਗਰਸ ਤੋਂ ਪੁੱਛਣਾ ਚਾਹੁੰਦਾ ਵੀ ਪਹਿਲੇ ਤੁਸੀਂ ਦੱਸੋ ਵੀ ਇਹ ਅਗਰ ਬਿੱਟੂ ਕਹਿੰਦਾ, ਉਹਦਾ ਕਨਫੈਸ਼ਨ ਸਟੇਟਮੈਂਟ ਹੈ, ਔਨ ਰਿਕਾਰਡ ਹੈ, ਤੇ ਕਿਉਂ ਨਹੀਂ ਉਹਦੇ ਖਿਲਾਫ ਪਰਚਾ ਦਰਜ ਕੀਤਾ ਜਾਂਦਾ? ਕਿਉਂ ਨਹੀਂ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ? ਔਰ ਇਸ ਤਰ੍ਹਾਂ ਦਾ ਵਿਤਕਰਾ ਕਿਉਂ ਕੀਤਾ ਜਾਂਦਾ? ਇੱਕ ਆਦਮੀ ਸੀਨਾ ਤਾਣ ਕੇ ਕਹਿ ਰਿਹਾ ਕਿ ਮੈਂ ਹਮਲਾ ਕਰਾਇਆ ਔਰ ਆਉਣ ਵਾਲੇ ਸਮੇਂ 'ਚ ਹੋਰ ਵੀ ਇਹਦੇ ਮੰਦੇ ਹਾਲ ਹੋਣਗੇ। ਸੋ ਇਸ ਤੋਂ ਬਾਅਦ ਹੋਰ ਸਬੂਤ ਦੀ ਕੀ ਲੋੜ ਹੈ? ਫਿਰ ਇਹ ਹਮਲਾ ਜਿਹੜਾ ਹੈ, ਇਹ ਬੜਾ ਸੀਰੀਅਸ ਮੈਟਰ ਹੈ। ਸਾਡੇ ਦਫ਼ਤਰਾਂ ਤੇ ਹਮਲੇ, ਪਰਸੋਂ ਆਰਐਸਐਸ ਦੇ ਆਫਿਸ ਤੇ ਵੀ ਉਹਨਾਂ ਨੇ ਜਾ ਕੇ ਹਮਲਾ ਕੀਤਾ। ਫਿਰ ਸਾਡੇ ਕੁਝ ਵਰਕਰਾਂ ਦੇ ਘਰਾਂ ਤੇ ਬੰਦ ਕੀਤਾ ਹੋਇਆ, ਅੱਗੇ ਤੇ ਉਹਨੂੰ ਕਲੋਜ਼ ਕੀਤਾ ਹੋਇਆ, ਬਾਹਰ ਨਹੀਂ ਨਿਕਲ ਸਕਦੇ ਬੰਦੇ ਔਰ virtually they have confined in their houses, ਜਿਹੜਾ ਕਿ ਕਾਨੂੰਨ ਦੇ ਵਿੱਚ ਕਿਤੇ ਇਜਾਜ਼ਤ ਨਹੀਂ। ਸੁਪਰੀਮ ਕੋਰਟ ਦੀਆਂ ਜੱਜਮੈਂਟਸ ਵੀ ਹੈ ਤੇ ਪ੍ਰੋਟੈਸਟ ਕਰਨ ਦਾ ਅਧਿਕਾਰ ਹੈ, ਲੇਕਿਨ ਕਿਸੇ ਦੇ ਘਰ ਦੇ ਅੱਗੇ ਉਹਨੂੰ ਬਲੌਕ ਕਰਨ ਦਾ ਅਧਿਕਾਰ ਨਹੀਂ ਹੈ। ਸੋ ਇਹ ਵੀ ਕੋਈ ਸਰਕਾਰ ਨੇ ਐਕਸ਼ਨ ਨਹੀਂ ਲਿੱਤਾ। ਕੱਲ ਕਿਸਾਨਾਂ ਦਾ ਜਿਹੜਾ ਮੀਟਿੰਗ ਹੋਈ, ਉਸ ਮੀਟਿੰਗ 'ਚ ਉਹਨਾਂ ਨੇ ਨਿਰਣਾ ਨਹੀਂ ਲਿੱਤਾ, ਬਲਕਿ ਓਪਨਲੀ ਡਿਕਲੇਅਰ ਕੀਤਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਨੇਤਾਵਾਂ ਦੇ ਘਰ ਦਾ ਘਿਰਾਓ ਕਰਾਂਗੇ, ਉੱਥੇ ਬੰਦ ਬੰਦ ਕਰਾਂਗੇ। ਕੋਈ ਸਰਕਾਰ ਦਾ ਮੈਂ ਸਟੇਟਮੈਂਟ ਨਹੀਂ ਪੜ੍ਹਿਆ ਜਿੱਥੇ ਉਹਨਾਂ ਨੇ ਕਿਹਾ ਵੀ ਐਸਾ ਅਸੀਂ ਨਹੀਂ ਕਰਨ ਦੇਵਾਂਗੇ ਜਾਂ ਰੋਕਾਂਗੇ। ਫਿਰ ਉਹਨਾਂ ਨੇ ਕਿਹਾ ਵੀ ਅਸੀਂ ਮਾਰਚ ਕਰਾਂਗੇ ਔਰ ਮਾਰਚ ਦੇ ਵਿੱਚ ਪ੍ਰਧਾਨ ਮੰਤਰੀ ਦੇ ਪੁਤਲੇ ਫੂਕਾਂਗੇ। ਉਹਦੇ ਤੇ ਵੀ ਸਰਕਾਰ ਦਾ ਕੋਈ ਰਿਐਕਸ਼ਨ ਨਹੀਂ ਹੈ ਕਿ ਵੀ ਐਸੇ ਅਸੀਂ ਇਲੀਗਲ ਐਕਸ਼ਨ ਨਹੀਂ ਕਰਨ ਦੇਵਾਂਗੇ। ਔਰ ਬਲਕਿ ਉਲਟੀ ਗੱਲ ਹੈ ਕਿ ਉੱਥੋਂ ਜਦੋਂ ਦਿੱਲੀ ਤੋਂ ਇਹ ਵਾਪਸ ਆਏ, ਇਹਨਾਂ ਦੀ ਕਾਨਫਰੰਸ ਦੇ ਨਾਲ ਨਾਲ ਹੀ ਤਿੰਨ ਮੰਤਰੀਆਂ ਨਾਲ ਕਿਸਾਨਾਂ ਦੀ ਮੀਟਿੰਗ ਹੋਈ ਹੈ ਔਰ ਉਸ ਮੀਟਿੰਗ 'ਚ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਜਿਹੜਾ ਅਸੀਂ ਅਲਟੀਮੇਟਮ ਕਾਂਗਰਸ ਦੇ ਖਿਲਾਫ, ਸਰਕਾਰ ਦੇ ਖਿਲਾਫ ਦਿੱਤਾ ਸੀ ਕਿ ਉਹ ਸੈਸ਼ਨ ਕਾਲ ਕਰਨ, ਉਹ ਅਸੀਂ ਅਲਟੀਮੇਟਮ ਵਿਡਰਾ ਕਰਦੇ ਹਾਂ। ਕਿਆ ਹੁਣ ਜਿਹੜੀ ਬਾਕੀ ਕਾਰਵਾਈਆਂ ਉਹਨਾਂ ਨੇ ਘੋਸ਼ਿਤ ਕੀਤੀਆਂ, ਇਹ ਸਰਕਾਰ ਦੀ ਮਿਲੀ ਭਗਤ ਨਾਲ ਕੀਤੀਆਂ? ਕਿਆ ਹੁਣ ਜਿਹੜਾ ਕਿਸਾਨਾਂ ਦਾ ਐਜੀਟੇਸ਼ਨ ਹੈ, ਉਹਨੂੰ ਹੁਣ ਕੈਪਟਨ ਸਾਹਿਬ ਚਲਾ ਰਹੇ ਹੈ ਜਾਂ ਕਾਂਗਰਸ ਦਾ ਪ੍ਰਧਾਨ ਜਾਖੜ ਚਲਾ ਰਿਹਾ, ਕੌਣ ਚਲਾ ਰਿਹਾ ਜਾਂ ਕਿਸਾਨ ਖੁਦ ਚਲਾ ਰਿਹਾ? ਇਹ ਬੜਾ ਭਾਰੀ ਉਹਨਾਂ ਦੇ ਉੱਤੇ ਕੁਐਸਚਨ ਮਾਰਕ ਹੈ, ਕਿਉਂਕਿ ਜੋ ਬੋਲੀ ਉਹ ਬੋਲ ਰਹੇ ਹੈ, ਉਹਨਾਂ ਨੂੰ ਮਿਲਣ ਤੇ ਬਾਅਦ ਬੋਲ ਰਹੇ ਹੈ ਔਰ ਜੋ ਕੁਝ ਉਹ ਕਰ ਰਹੇ ਹੈ, ਸਰਕਾਰ ਉਹਨਾਂ ਨੂੰ ਪੂਰਾ ਸਮਰਥਨ ਦੇ ਰਹੀ ਹੈ। ਕਿਸੇ ਉਹਨਾਂ ਦੇ ਬੰਦੇ ਨੂੰ ਪਕੜਨਾ, ਕਿਸੇ ਬੰਦੇ ਦੇ ਖਿਲਾਫ ਕਾਰਵਾਈ ਕਰਨਾ, ਕਿਸੇ ਨੂੰ ਕਿਸੇ ਦੇ ਘਰ ਦੇ ਅੱਗੇ ਧਰਨਾ ਲਾਉਣ ਤੋਂ ਰੋਕਣਾ ਜਾਂ ਸਰਕਾਰ ਦਾ ਕੋਈ ਐਸਾ ਬਿਆਨ ਨਾ ਆਉਣਾ ਕਿ ਅਸੀਂ ਐਸੀਆਂ ਗੈਰ ਕਾਨੂੰਨੀ ਹਰਕਤਾਂ ਨਹੀਂ ਹੋਣ ਦਿਆਂਗੇ, ਉਹ ਹਾਲੇ ਤੱਕ ਨਹੀਂ ਆਇਆ। ਕੱਲ੍ਹ ਕੋਈ ਆ ਜਾਏ, ਮੈਨੂੰ ਪਤਾ ਨਹੀਂ। ਇਹਦੇ ਵਾਸਤੇ ਪੰਜਾਬ ਸਰਕਾਰ ਜ਼ਿੰਮੇਦਾਰ ਹੈ। ਮੈਂ ਤੇ ਕਹੂੰਗਾ ਵੀ ਜਿਹੜਾ ਹਮਲਾ ਹੋਇਆ ਉਹਦੇ ਵਿੱਚ ਵੀ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ, ਪੰਜਾਬ ਸਰਕਾਰ ਦਾ ਹੱਥ ਹੈ, ਉਹਦੇ ਬਿਨਾਂ ਹਮਲਾ ਨਹੀਂ ਹੋ ਸਕਦਾ। ਕਿਸਾਨਾਂ ਨੇ ਨਹੀਂ ਕੀਤਾ, ਅਸੀਂ ਖੁਦ ਕਹਿ ਰਹੇ ਹਾਂ, ਕਿਸਾਨ ਵੀ ਕਹਿੰਦੇ ਵੀ ਸਾਡਾ ਹੱਥ ਨਹੀਂ, ਅਸੀਂ ਵੀ ਕਹਿੰਦੇ ਕਿਸਾਨਾਂ ਨੇ ਨਹੀਂ ਕੀਤਾ। ਔਰ ਉਹ ਜਿਹੜੇ ਬੰਦੇ ਆਏ, ਉਹਨਾਂ ਦਾ ਐਮਪੀ ਕਹਿ ਰਿਹਾ ਮੈਂ ਭੇਜੇ ਸੀ। ਹੁਣ ਉਹ ਉਹਨਾਂ ਦੇ ਕੁਝ ਪਤੇ ਵੀ ਲੱਗ ਰਹੇ, ਲੇਕਿਨ ਕੋਈ ਹਲੇ ਤੱਕ ਸਿੱਟਾ ਨਹੀਂ ਆਇਆ, ਸਰਕਾਰ ਵੱਲੋਂ ਕੋਈ ਹਰਕਤ ਨਹੀਂ। ਸਰਕਾਰ ਦਾ ਬਾਰ-ਬਾਰ ਇਹ ਕਹਿਣਾ ਕਿ ਬਾਰਡਰ ਸਟੇਟ ਹੈ ਤੇ ਆਈਐਸਆਈ ਆ ਜਾਏਗੀ, ਖਾਲਿਸਤਾਨ ਆ ਜਾਏਗਾ, ਇਹ ਹੋ ਜਾਏਗਾ, ਉਹ ਹੋ ਜਾਏਗਾ। ਇਹ ਸਾਰਾ ਕਿਆ ਇਹ ਡਿਵਾਈਡ ਕਰਕੇ ਸੁਸਾਇਟੀ ਨੂੰ ਬਿਟਵੀਨ ਅਰਬਨਾਈਟਸ ਐਂਡ ਰੂਰਲਾਈਟਸ, ਉਹ ਰੂਰਲਾਈਟਸ ਨੂੰ ਭੜਕਾ ਰਹੇ ਹੈ। ਰੂਰਲਾਈਟਸ ਨੂੰ ਅਰਬਨਾਈਟਸ ਨਾਲ ਲੜਾਉਣ ਦਾ ਜਿਹੜਾ ਇਹ ਨਿਸ਼ਾਨਾ ਹੈ, ਇਹ ਬਹੁਤ ਮਹਿੰਗਾ ਹੈ ਔਰ ਸਰਕਾਰ ਨੂੰ ਇਹਦੀ ਬੜੀ ਕੀਮਤ ਦੇਣੀ ਪਏਗੀ। ਬੜੀ ਮੁਸ਼ਕਲ ਤੇ ਤੁਹਾਡੇ ਚੋਂ ਬਹੁਤ ਸਾਰਿਆਂ ਨੇ ਆਤੰਕਵਾਦ ਦਾ ਪੀਰੀਅਡ ਦੇਖਿਆ, ਮੈਂ ਤੇ ਖੁਦ ਆਪਣੇ ਹੱਥਾਂ ਤੇ ਨਿਭਾਇਆ। ਸੋ ਉਹ ਜਿਹੜਾ ਆਤੰਕਵਾਦ ਦਾ ਪੀਰੀਅਡ ਤਾਂ ਕਾਂਗਰਸ ਦੇ ਖਿਲਾਫ ਦੋਸ਼ ਤਾਂ ਕਾਂਗਰਸ ਨੇ ਲਿਆਂਦਾ। ਕਾਂਗਰਸ ਦੇ ਪ੍ਰਧਾਨ ਮੰਤਰੀ ਨੇ ਮੈਨੂੰ ਖੁਦ ਕਿਹਾ, ਮੈਂ ਕਿਹਾ ਜੀ ਤੁਸੀਂ ਤਾਂ, ਅਸੀਂ ਇਲੈਕਸ਼ਨ ਕਿਉਂ ਲੜੀਏ? 92 ਦੇ ਇਲੈਕਸ਼ਨ ਦੇ ਬਾਰੇ ਅਸੀਂ ਫੈਸਲਾ ਕਰ ਲਿਆ ਵੀ ਨਹੀਂ ਲੜਾਂਗੇ, ਵੀ ਤੁਸੀਂ ਤਾਂ ਇਹ ਸਾਰਾ ਰਿਗਿੰਗ ਕਰਕੇ ਕਰਾਉਣਾ, ਤੁਸੀਂ ਤਾਂ ਵੋਟਾਂ ਆਪਣੇ ਆਪ ਪਾ ਕੇ ਜਿਤਾਉਣਾ। This my information, ਮੇਰੀ ਪਾਰਟੀ ਦਾ ਫੈਸਲਾ ਹੈ। ਉਹ ਕਹਿੰਦੇ, "ਮਿੱਤਲ ਜੀ, कांग्रेस की सरकार कैसे बन जाएगी? कांग्रेस की सरकार हम कैसे बनने दे देंगे? कांग्रेस के खिलाफ तो दोष है कि आतंकवाद वो लाए हैं। अगर वो आतंकवाद लाए, उनकी सरकार कैसे लोग टॉलरेट करेंगे? हम तो चाहते हैं कि आप सरकार बनाएं।" ਔਰ ਆਪ ਸਰਕਾਰ ਵੀ ਉਦੋਂ ਕੈਪਟਨ ਸਾਹਿਬ ਤੇ ਸਾਡੀ ਸੁਲਹ ਸੀਗੀ। ਕੈਪਟਨ ਸਾਹਿਬ ਉਦੋਂ ਲੌਂਗੋਵਾਲ ਅਕਾਲੀ ਦਲ ਦੇ ਪ੍ਰਧਾਨ ਸੀ ਔਰ ਅਸੀਂ ਮਿਲ ਕੇ ਚੁਣਾਵ ਲੜ ਰਹੇ ਤੇ ਔਰ ਕੈਪਟਨ ਸਾਹਿਬ ਨੂੰ ਇੱਕ ਸੀਟ ਜਿਹੜੀ ਜਿਤਾਇਆ ਸੀ, ਉਹ ਅਸੀਂ ਸਮਾਣੇ ਦੀ ਸੀਟ ਅਨਅਪੋਜ਼ ਜਿਤਾਈ ਸੀ। ਰੁਲਦਾ ਸਿੰਘ ਸਾਡਾ ਕੈਂਡੀਡੇਟ ਤਾਂ ਉਹ ਤੇ ਵਿਡਰਾ ਕਰਾਤਾ ਸੀ। ਖਰੜ ਦੇ ਚੋਣ 'ਚ ਵੀ ਸਾਡਾ ਇੱਕ ਕੈਂਡੀਡੇਟ ਤਾਂ ਉਹ ਬੜੀ ਮੁਸ਼ਕਲ ਤੇ ਵਿਡਰਾ ਕਰਾਇਆ ਸੀ। ਔਰ ਫਿਰ ਇੱਥੇ ਚੁਣਾਵ ਹੋਇਆ, ਇੱਥੇ ਕੈਪਟਨ ਸਾਹਿਬ ਉਹ ਜਿਹੜਾ ਘੜੂੰਹੇ ਦਾ ਲੀਡਰ ਸੀ ਕਾਂਗਰਸ ਦਾ, ਬੂਟਾ ਸਿੰਘ ਦੇ ਬਹੁਤ ਨੇੜੇ ਸੀ, ਹਰਨੇਕ ਸਿੰਘ, ਹਰਨੇਕ ਸਿੰਘ, ਹਰਨੇਕ ਸਿੰਘ।
ਨਹੀਂ, ਬਚਨ ਸਿੰਘ ਸ਼ਾਇਦ ਨਹੀਂ ਨਾ। ਹਰਨੇਕ ਸਿੰਘ ਕੋਈ ਪਹਿਲਾਂ ਵੀ ਸੀ ਨਾ।
ਉਹ ਪਹਿਲੇ ਵਾਲਾ ਦਾ ਕੋਈ ਤਾਲੁਕ ਨਹੀਂ, ਉਹ ਤਾਂ ਸਿਰਫ ਉਹਨੇ ਇੰਦਰਾ ਗਾਂਧੀ ਦੀ ਜ਼ਮਾਨਤ ਦਿੱਤੀ ਸੀ, ਇਸ ਕਰਕੇ ਉਹਨੂੰ ਟਿਕਟ ਮਿਲਿਆ ਤਾਂ he was not a political man.
ਉਹ
ਉਹ ਹਰਨੇਕ ਸਿੰਘ ਜਿਹੜਾ ਥਾ ਉਹ ਜਿੱਤਿਆ ਔਰ ਕੈਪਟਨ ਸਾਹਿਬ ਇੱਥੋਂ ਹਾਰ ਗਏ। ਔਰ ਸਾਨੂੰ ਪਤਾ ਬੱਸਾਂ 'ਚ ਭਰ ਕੇ ਕਿਵੇਂ ਵੋਟਾਂ ਪਈਆਂ, ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਰਿਪੀਟ ਨਹੀਂ ਕਰਨਾ ਚਾਹੁੰਦਾ। ਲੇਕਿਨ ਜਿਹੜੀ ਮੇਰੇ ਨਾਲ ਗੱਲ ਉਸ ਟਾਈਮ ਦੇ ਪ੍ਰਧਾਨ ਮੰਤਰੀ ਨੇ ਕੀਤੀ, ਮੈਂ ਤੁਹਾਨੂੰ ਉਹ ਜ਼ਿਕਰ ਕਰ ਰਿਹਾ ਸੀ। ਸੋ ਇਸ ਕਰਕੇ ਜਿਹੜਾ ਇਹ ਸਾਰਾ ਨਾਟਕ ਹੋ ਰਿਹਾ, ਇਹ ਸਾਰਾ ਨਾਟਕ ਸਰਕਾਰ ਲੋਕਾਂ ਦੇ ਅੰਦਰ ਡਰ ਪੈਦਾ ਕਰਕੇ ਕਿਸੇ ਤਰੀਕੇ ਨਾਲ ਜਿਹੜੇ ਪੰਜਾਬ ਦੇ ਮੁੱਦੇ ਹੈ, ਜਿਹਦੇ ਤੇ ਲੋਕ ਨਾਰਾਜ਼ ਹੈ, ਪੰਜਾਬੀਆਂ ਦੀ ਮੰਗ ਸੀ ਘਰ ਘਰ ਨੌਕਰੀ, ਜਿਹੜੀ ਵਾਅਦਾ ਕੀਤਾ ਨਹੀਂ ਪੂਰਾ ਕੀਤਾ, ਉਸ ਦੇ ਉੱਤੇ ਲੋਕ ਭੜਕੇ ਹੋਏ ਹੈ। ਔਰ ਮੰਗ ਸੀ ਕਿਸਾਨਾਂ ਦੇ ਕਰਜ਼ੇ ਮਾਫ ਕਰਨ ਦੀ ਗੱਲ ਸੀ, ਉਹ ਨਹੀਂ ਹੋਏ, ਉਹ ਤੇ ਪੰਜਾਬੀ ਭੜਕੇ ਹੋਏ ਹੈ। ਤੀਸਰਾ ਜਿਹੜਾ ਡਰੱਗ ਵਾਲਾ ਮਸਲਾ ਤਾਂ ਉਹ ਤੇ ਵੀ ਲੋਕ ਭੜਕੇ ਹੋਏ ਹੈ। ਉਹ ਤੋਂ ਧਿਆਨ ਪਲਟਣ ਵਾਸਤੇ ਇਹ ਉਸ ਨੂੰ ਇੱਕ ਬਚਤ ਮਿਲ ਗਈ ਔਰ ਉਹ ਕਹਿੰਦਾ ਤੁਸੀਂ ਦਿੱਲੀ ਚੱਲੋ, ਮੈਂ ਵੀ ਚੱਲਦਾ ਤੁਹਾਡੇ ਨਾਲ। ਸੋ ਕੈਪਟਨ ਖੁਦ ਕਹਿੰਦਾ ਵੀ ਦਿੱਲੀ ਚੱਲੋ, ਔਰ ਕੈਪਟਨ ਖੁਦ ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਸ਼ੋਅ ਕਰਦੀਆਂ ਕਿ ਕਾਂਗਰਸ ਪੰਜਾਬ 'ਚ ਲੜਾ ਕੇ ਲੋਕਾਂ ਨੂੰ, ਡਰਾ ਕੇ ਲੋਕਾਂ ਨੂੰ ਆਪਣੀ ਸਰਕਾਰ ਬਣਾਉਣਾ ਚਾਹੁੰਦੇ, ਜਿਹੜੀ ਨਹੀਂ ਬਣੇਗੀ। ਭਾਰਤੀ ਜਨਤਾ ਪਾਰਟੀ ਵੱਲੋਂ ਮੈਂ ਤੁਹਾਡੇ ਅੱਗੇ ਬੜੀ ਵਿਨਮਰਤਾ ਨਾਲ ਕਹਿੰਦਾ ਕਿ ਭਾਰਤੀ ਜਨਸੰਘ ਸੀ ਸਾਡਾ, ਉਸ ਤੋਂ ਬਾਅਦ ਜਨਤਾ ਪਾਰਟੀ ਚ ਆਏ, ਫਿਰ ਭਾਰਤੀ ਜਨਤਾ ਪਾਰਟੀ ਬਣੀ। ਜਨਸੰਘ ਦੇ ਦੌਰਾਨ ਪ੍ਰਤਾਪ ਸਿੰਘ ਕੈਰੋਂ ਤੇ ਵੱਡਾ ਕੋਈ ਸਟਰੋਂਗ ਚੀਫ ਮਿਨਿਸਟਰ ਨਹੀਂ ਹੋ ਸਕਦਾ, ਨਾ ਹੋਇਆ। ਉਹ ਜਾਬਰ ਵੀ ਥਾ, ਸਟਰੋਂਗ ਵੀ ਥਾ। ਜਿੰਨੀ ਉਹਨੇ ਕੁੱਟ ਸਾਨੂੰ ਪਾਈ ਹੈ, ਮੇਰਾ ਖਿਆਲ ਹੈ ਇੰਨਾ ਕਿਸੇ ਨੇ ਪਾਇਆ। ਲੱਗਾ ਐਮਰਜੈਂਸੀ ਆਈ, ਸਾਰਾ ਕੁਝ ਹੋਇਆ, ਉਹਨੇ ਸਾਡੇ ਬੰਦੇ ਬੜੇ ਵੱਡੇ ਲੀਡਰ ਜੇਲ੍ਹਾਂ 'ਚ ਬੰਦ ਕਰਕੇ ਕੁੱਟੇ। ਸੋ ਅਸੀਂ ਉਦੋਂ ਨਹੀਂ ਡਰੇ, ਉਦੋਂ ਨਹੀਂ ਝੁਕੇ ਤੇ ਐਮਰਜੈਂਸੀ ਨਹੀਂ ਝੁਕੇ, ਔਰ ਹੁਣ ਜਿਹੜਾ ਸਮਝਦੇ ਵੀ ਅਸੀਂ ਡਰਾ ਲਾਂਗੇ, ਆਤੰਕਵਾਦ ਤੇ ਨਹੀਂ ਡਰੇ। ਆਤੰਕਵਾਦ 'ਚ ਸਾਡੇ ਵਰਕਰ ਫੀਲਡ 'ਚ ਗਰਜ ਕੇ ਬੋਲਦੇ ਸੀ। ਮੈਂ ਖੁਦ ਹਿਤਵਲਾਚੀ ਦੀ ਹੱਤਿਆ ਦੇ ਬਾਅਦ ਪ੍ਰਧਾਨ ਰਿਹਾ, ਪੂਰੇ 88 ਤੋਂ ਲੈ ਕੇ 95 ਤੱਕ ਰਿਹਾ ਔਰ ਪੂਰਾ ਗਰਜਿਆ। ਔਰ ਸਾਰੇ ਪੰਜਾਬ 'ਚ ਇੱਕ ਵਾਰ ਫਿਰ ਮੈਂ ਯਾਤਰਾ ਵੀ ਕੀਤੀ, ਪੀਸ ਮਾਰਚ ਕੀਤਾ, ਅੰਮ੍ਰਿਤਸਰ ਹਰਿਮੰਦਰ ਸਾਹਿਬ ਤੋਂ ਮੱਥਾ ਟੇਕਣ ਤੋਂ ਬਾਅਦ ਜਲਿਆਂਵਾਲਾ ਬਾਗ, ਫਿਰ ਗਏ ਦੁਰਗਿਆਣਾ ਮੰਦਿਰ, ਉੱਥੋਂ ਸਾਰੇ ਸ਼ਹਿਰ ਦੀ ਯਾਤਰਾ ਕਰਕੇ 2200 ਕਿਲੋਮੀਟਰ ਦਾ ਮੈਂ ਪੰਜਾਬ ਦਾ ਜਰਨੀ ਕੀਤੀ ਔਰ ਲੋਕਾਂ ਨੂੰ ਇਹ ਵਿਸ਼ਵਾਸ ਦੇਣ ਵਾਸਤੇ ਵੀ ਸ਼ਾਂਤੀ ਅਸੀਂ ਲਿਆਵਾਂਗੇ, ਤੁਸੀਂ ਕਿਸੇ ਨੇ ਮਾਈਗ੍ਰੇਟ ਨਹੀਂ ਕਰਨਾ ਔਰ ਇੱਥੋਂ ਸ਼ਿਫਟ ਨਹੀਂ ਕਰਨਾ, ਜਿਹੜੇ ਆ ਗਏ ਉਹਨਾਂ ਨੂੰ ਪਿਆਰ ਕਰੋ, ਜਿਹੜੇ 84 ਦੇ ਦੰਗਿਆਂ ਤੋਂ ਆਏ ਤੇ, ਔਰ ਆਪਸ ਮਿਲ ਕੇ ਰਹੋ, ਅਸੀਂ ਤੁਹਾਨੂੰ ਜ਼ਿੰਮੇਵਾਰੀ ਦਿੰਦੇ ਹਾਂ। ਸੋ ਅੱਜ ਇਹ ਜੋ ਮਾਹੌਲ ਪੈਦਾ ਕੀਤਾ ਜਾ ਰਿਹਾ ਹੈ, ਮੈਂ ਕਹਿਣਾ ਚਾਹੁੰਦਾ ਕਿ ਅਸੀਂ ਸ਼ਾਂਤੀ ਲਿਆਵਾਂਗੇ, ਔਰ ਪੰਜਾਬ ਦਾ ਵਿਕਾਸ ਲਿਆਵਾਂਗੇ, ਪੰਜਾਬ ਦੀ ਖੇਤੀਬਾੜੀ ਦੀ ਵੀ ਤਰੱਕੀ ਕਰਾਂਗੇ, ਪੰਜਾਬ ਦੇ ਕਿਸਾਨ ਦੀ ਵੀ ਉੱਨਤੀ ਕਰਾਂਗੇ, ਕਿਸਾਨ ਖੇਤੀਬਾੜੀ ਦੇ ਮਜ਼ਦੂਰ ਦੀ ਵੀ ਉੱਨਤੀ ਕਰਾਂਗੇ, OBC ਦੀ ਵੀ ਉੱਨਤੀ ਕਰਾਂਗੇ, ਦਲਿਤਾਂ ਦੀ ਵੀ ਉੱਨਤੀ ਕਰਾਂਗੇ, ਵਪਾਰੀਆਂ ਦੀ ਵੀ ਉੱਨਤੀ ਕਰਾਂਗੇ, ਜਿਹੜੇ ਇੰਡਸਟਰੀ ਚੱਲ ਰਹੀ ਹੈ, ਵਪਾਰ ਚੱਲ ਰਿਹਾ, ਔਰ ਇਹ ਸਾਰੇ ਵਰਗਾਂ ਦੀ, ਕਰਮਚਾਰੀਆਂ ਦੀ, ਸਾਰਿਆਂ ਦੀ ਉੱਨਤੀ ਕਰਨ ਵਾਸਤੇ ਅਸੀਂ ਕਰ ਰਹੇ ਹਾਂ ਕੰਮ। ਔਰ ਭਾਰਤੀ ਜਨਤਾ ਪਾਰਟੀ 117 ਸੀਟਾਂ ਲੜੂਗੀ ਔਰ ਆਪਣੀ ਸਰਕਾਰ ਬਣਾਊਗੀ। ਔਰ ਮੈਂ ਭਰੋਸਾ ਦਿੰਦਾ ਕਿ ਪੰਜਾਬ 'ਚ ਸ਼ਾਂਤੀ ਦਾ ਵਾਤਾਵਰਨ ਹੋਏਗਾ, ਵਿਕਾਸ ਹੋਏਗਾ, ਭਾਈਚਾਰਾ ਮਜ਼ਬੂਤ ਹੋਏਗਾ। ਉਹ ਅਸੀਂ ਕਰਾਂਗੇ, ਅਸੀਂ ਆਪਣੇ ਤੋਂ ਜ਼ਿੰਮੇਵਾਰੀ ਲੈਂਦੇ ਹਾਂ। ਲੋਕਾਂ ਨੂੰ ਆਪਸ ਲੜਾ ਕੇ ਸਰਕਾਰ ਨਹੀਂ ਬਣਾਵਾਂਗੇ ਔਰ ਕਿਸੇ ਕੀਮਤ ਤੇ ਸ਼ਹਿਰੀ ਔਰ ਗ੍ਰਾਮੀਣ ਖੇਤਰ ਦੀ ਡਿਵੀਜ਼ਨ ਨਹੀਂ ਹੋਣ ਦਿਆਂਗੇ। ਉਹਦੇ ਵਾਸਤੇ ਸਾਨੂੰ ਕੋਈ ਵੀ ਕੁਰਬਾਨੀ ਦੇਣੀ ਪਵੇ, ਅਸੀਂ ਉਹਦੇ ਵਾਸਤੇ ਤਿਆਰ ਹਾਂ।
ਫਿਲਹਾਲ ਸਮਾਂ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਦੇ ਉਸ ਪਾਰ BJP ਲੀਡਰ Madan Mohan Mittal ਨੇ ਕਿਸਾਨਾਂ ਦੇ ਪ੍ਰਦਰਸ਼ਨ ਤੇ ਕੀ ਸਵਾਲ ਚੁੱਕੇ ਨੇ? BJP ਲੀਡਰ Madan Mohan Mittal ਨੇ ਸਵਾਲ ਚੁੱਕੇ ਨੇ ਕਿ ਕੀ ਕਿਸਾਨਾਂ ਦਾ ਅੰਦੋਲਨ ਕੈਪਟਨ ਜਾਂ ਫਿਰ ਜਾਖੜ ਚਲਾ ਰਹੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਕਿਸਾਨ ਐਲਾਨ ਕਰਦੇ ਨੇ, ਉਹਨਾਂ ਨੂੰ ਸਰਕਾਰ ਦਾ ਇਸ ਤੇ ਪੂਰਾ ਸਮਰਥਨ ਮਿਲ ਰਿਹਾ ਹੈ।
ਅਗਰ ਅੱਤਵਾਦ ਆਊਗਾ ਤਾਂ ਉਹਦੇ 'ਚ ਕਾਂਗਰਸ ਦੀ ਸਾਜ਼ਿਸ਼ ਹੋਏਗੀ, ਸਰਕਾਰ ਦਾ ਹੱਥ ਹੋਏਗਾ। ਅਗਰ ਉਸਦੇ ਉਸ ਪਰਿਵਾਰ ਨੇ ਜਿਸ ਨੇ ਆਤੰਕਵਾਦੀਆਂ ਖਿਲਾਫ ਲੜਾਈ ਲੜੀ ਹੈ, ਇਹਦਾ ਮਤਲਬ ਸਰਕਾਰ ਨੂੰ ਉੱਥੇ ਸਿਕਿਉਰਿਟੀ ਦੇਣੀ ਚਾਹੀਦੀ ਹੈ। ਜਦ ਸਰਕਾਰ ਕਹਿ ਰਹੀ ਵੀ ਅੱਤਵਾਦ ਆਉਣ ਦਾ ਡਰ ਹੈ, ਖਦਸ਼ਾ ਹੈ, ਸਾਡੇ ਕੋਲ ਤਾਂ ਕੋਈ ਇਨਫੋਰਮੇਸ਼ਨ ਹੈ ਨਹੀਂ, ਸਰਕਾਰ ਦੀਆਂ ਇੰਟੈਲੀਜੈਂਸ ਏਜੰਸੀਆਂ ਕੋਲ ਇਨਫੋਰਮੇਸ਼ਨ ਤਾਂ ਹੀ ਉਹ ਬੋਲਦੇ ਆ, ਤੇ ਕਿਉਂ ਨਹੀਂ ਸਿਕਿਉਰਿਟੀ ਦਿੰਦੇ ਲੋਕਾਂ ਨੂੰ?
ਸਿਕਿਉਰਿਟੀ ਹੈ ਸੀ ਉਹਦੇ ਕੋਲ, ਪੁਲਿਸ ਵਾਲਾ ਹੈ ਸੀ ਨਾਲ।
ਉਹ ਫਿਰ ਮੇਰੇ ਕੋਲ ਵੀ ਹੈਗਾ ਇੱਕ ਗਨਮੈਨ, ਉਹ ਖੜਾ, ਉਹ ਦੇਖ ਲਓ।
ਤੇ ਮਤਲਬ ਇਹ ਇਸ਼ਾਰਾ ਨਹੀਂ ਕਰਦਾ ਵੀ ਇਹ ਫਿਰ ਦੁਬਾਰਾ ਸਿਰ ਚੁੱਕ ਰਹੇ ਹੈ।
ਜੇ ਕੋਈ ਭਾਈ ਸਾਹਿਬ, ਜੇ ਕੋਈ ਕਾਂਗਰਸ ਦਾ ਟੁੱਟਾ ਲੀਡਰ ਵੀ ਕਿਸੇ ਜ਼ਿਲ੍ਹੇ 'ਚ ਜਾਂਦਾ ਹੈ ਤਾਂ ਸਰਕਾਰ ਦੀ ਸਾਰੀ ਸਿਕਿਉਰਿਟੀ ਉਹਦੇ ਪਿੱਛੇ ਲੱਗ ਜਾਂਦੀ ਹੈ। ਜੇ ਟੁੱਟਿਆ, ਮੈਂ ਪੂਰਾ ਵਜ਼ੀਰ ਨਹੀਂ ਕਹਿੰਦਾ, ਟੁੱਟਿਆ ਵਜ਼ੀਰ ਕਹਿ ਰਿਹਾ, ਜੇ ਉਹ ਵੀ ਜਾਂਦਾ ਤਾਂ ਸਾਰੇ ਜ਼ਿਲ੍ਹੇ ਦੀ ਪੁਲਿਸ ਹਿੱਲੀ ਵੀ ਹੁੰਦੀ ਹੈ।
ਉੱਥੇ
ਅਸੀਂ ਜਾਂਦੇ ਹਾਂ, ਸਾਨੂੰ ਤਾਂ ਕੁਝ ਨਹੀਂ ਮਿਲੀ, ਕੋਈ ਸਿਕਿਉਰਿਟੀ, ਕੋਈ ਐਡੀਸ਼ਨਲ ਨਹੀਂ ਮਿਲੀ। ਇੱਥੇ ਮੈਂ ਜ਼ਰੂਰ ਦੇਖਿਆ ਕੋਈ ਬੰਦੇ ਖੜੇ, ਉਹ ਵੀ ਇਸ ਕਰਕੇ ਲੱਗੇ ਆ ਵੀ ਕੋਈ ਕਿਸਾਨ ਆ ਕੇ ਨਾ ਰੌਲਾ ਪਾ ਲੈਣ।
ਅੱਛਾ ਮਿੱਤਲ ਸਾਹਿਬ, ਤੁਸੀਂ ਕਿਸਾਨਾਂ ਦੀ ਗੱਲ ਕਰਦੇ, ਕਿਸਾਨ ਤੁਹਾਡੇ ਖਿਲਾਫ ਕਿਉਂ ਨੇ ਜੀ?
ਅਦਰਵਾਈਜ਼ ਕੋਈ ਸਿਕਿਉਰਿਟੀ ਉਹਨਾਂ ਨੇ ਸਾਨੂੰ ਨਹੀਂ ਦਿੱਤੀ। ਮੈਨੂੰ ਦੋ ਆਦਮੀ ਲੌਟੇ ਨੇ, ਇੱਕ ਬੰਦਾ ਵਿਡਰਾ ਕਰ ਲਿਆ ਸੀ ਇਹ ਕਹਿ ਕੇ ਕਿ ਸਾਨੂੰ ਥੋੜੀ ਦੇਰ ਵਾਸਤੇ ਚਾਹੀਦਾ, ਜਦੋਂ ਵੀਟ ਹਾਰਵੈਸਟਿੰਗ ਹੋ ਰਹੀ ਸੀ।
ਪਤਾ ਇਹ ਕਾਂਗਰਸੀ ਨਲਾਕੀ ਹੈ ਜਿਹੜਾ ਉਹ ਪਤਾ ਲੱਗਿਆ।
ਉਹਦੇ ਬਾਅਦ ਦੂਜਾ ਉਹ ਆਏ ਨਹੀਂ, ਪਤਾ ਨਹੀਂ ਕਿਹਨੂੰ ਅਲਾਟ ਕੀਤਾ ਹੋਇਆ।
ਅੱਛਾ ਮਿੱਤਲ ਸਾਹਿਬ,
ਮਿੱਤਲ ਸਾਹਿਬ, ਗੱਲਬਾਤ ਲਈ ਦਿੱਲੀ ਗਏ ਸੀ ਟੀਮ, ਥੋੜੀ ਗੱਲਬਾਤ ਟੁੱਟ ਗਈ। ਹੁਣ ਤੁਹਾਡਾ ਕੀ ਅਗਲਾ ਕੀ? ਉਹਨਾਂ ਨੇ ਸਿੱਧਾ ਕਹਿਤਾ ਵੀ ਆਰ ਪਾਰ ਦੀ ਲੜਾਈ ਲੜਾਂਗੇ। ਹੁਣ ਤੁਹਾਡਾ BJP ਦਾ ਕੀ ਐਕਸ਼ਨ ਹੋਊ?
ਆਰ ਪਾਰ ਦੀ ਲੜਾਈ ਤਾਂ ਦੇਖੋ, ਜਦ ਕੋਈ ਐਜੀਟੇਸ਼ਨ ਹੁੰਦਾ ਹੈ ਤੇ ਜਿਹੜੇ ਐਜੀਟੇਸ਼ਨ ਕਰਦੇ ਆ ਉਹ ਜ਼ਰੂਰ ਘੋਸ਼ਣਾ ਕਰਦੇ ਆ। ਕੋਈ ਆਰ ਪਾਰ ਦੀ ਲੜਾਈ ਨਹੀਂ, ਭਾਰਤੀ ਜਨਤਾ ਪਾਰਟੀ ਦਾ ਕੋਈ ਲੜਨ ਦਾ ਮੂਡ ਨਹੀਂ, ਕੇਂਦਰ ਸਰਕਾਰ ਦਾ ਕੋਈ ਲੜਨ ਦਾ ਮੂਡ ਨਹੀਂ।
ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦਾ ਕੋਈ ਲੜਨ ਦਾ ਮੂਡ ਨਹੀਂ। ਉਹ ਕਹਿੰਦਾ ਕਿਤੇ ਆਪਣੇ ਦੇ ਖਿਲਾਫ ਲੜਨਾ ਕਿ ਪਾਕਿਸਤਾਨ ਤੇ ਚੀਨ ਵਾਲਿਆਂ ਦੇ ਖਿਲਾਫ ਲੜਨਾ। The government of India is not in a mood to fight with their own people. ਕਿਸਾਨਾਂ ਨਾਲ ਸਾਡੀ ਕੋਈ ਲੜਾਈ ਨਹੀਂ ਹੈ।
ਨਹੀਂ, ਪਰ ਕਿਸਾਨਾਂ ਨੂੰ ਸੈਟੀਸਫਾਈ ਕਿਉਂ ਨਹੀਂ ਕਰਦੇ?
ਇਹ ਮੈਂ ਬੋਲ ਰਿਹਾ, ਮੈਂ ਦੱਸਦਾ, ਤੁਹਾਡਾ ਸਵਾਲ ਆਇਆ ਵਾ, ਮੈਂ ਦੇ ਰਿਹਾ ਜਵਾਬ। ਕਿਸਾਨ ਉੱਥੇ ਗਏ, ਉਹਨਾਂ ਦੀ ਗੱਲਬਾਤ ਬੜੀ ਚੰਗੇ ਮਾਹੌਲ 'ਚ ਹੋਈ। ਉਹਨਾਂ ਨੇ ਦੋ ਮੈਮੋਰੰਡਮ ਵੀ ਦਿੱਤੇ ਔਰ ਉਹ ਮੈਮੋਰੰਡਮ ਦੇਣ ਤੇ ਬਾਅਦ ਉਹਨਾਂ ਨੇ ਮੰਤਰੀ ਦੀ ਮੰਗ ਕੀਤੀ ਤੇ and it was understanding with the farmer union ਕਿ ਸੈਕਟਰੀ ਗੱਲ ਕਰੂਗਾ, ਉਸ ਤੋਂ ਬਾਅਦ ਮੰਤਰੀ ਨਾਲ ਗੱਲ ਹੋਏਗੀ। ਉਹਨਾਂ ਨੇ ਇਸ ਗੱਲ ਤੇ ਨਾਅਰੇ ਮਾਰ ਕੇ ਆ ਗਏ।
ਹੁਣ ਉਮੀਦ ਹੈ ਵੀ ਅਗਲਾ ਮੰਤਰੀ ਕਰੋ।
ਸੋ ਹੁਣ ਵੀ, ਹਾਂ, ਮੈਂ ਆਨਾ, ਅੱਗੇ ਵੀ ਆਨਾ। ਹੁਣ ਵੀ ਮੈਂ ਕਹਿੰਦਾ, ਬੜੀ ਜ਼ਿੰਮੇਵਾਰੀ ਨਾਲ ਕਹਿੰਦਾ, ਮੈਂ ਪਾਰਟੀ ਦੀ ਜ਼ਿੰਮੇਦਾਰ ਆਦਮੀ ਹਾਂ ਕਿ ਮੰਤਰੀ ਵੀ ਰਿਹਾ, ਸਰਕਾਰ ਦੇ ਕੰਮ ਕਾਰ ਦਾ ਵੀ ਮੈਨੂੰ ਪਤਾ ਹੈ ਔਰ ਆਪਣੀ ਪਾਰਟੀ ਦੀ ਨੀਤੀ ਵੀ ਪਤਾ ਹੈ। ਦੇਖੋ, ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਮੰਤਰੀ ਹੋਵੇ ਚਾਹੇ ਮੰਤਰੀ ਹੋਵੇ, ਕਿਸੇ ਨੇ ਆਪਣੇ ਦਰਵਾਜ਼ੇ ਬੰਦ ਨਹੀਂ ਕੀਤੇ। ਅਸੀਂ ਕਿਤੇ ਨਹੀਂ ਕਿਹਾ ਵੀ ਅਸੀਂ ਹੁਣ ਕੋਈ ਗੱਲਬਾਤ ਨਹੀਂ ਕਰਾਂਗੇ। ਔਰ ਗੱਲਬਾਤ ਦੇ ਦਰਵਾਜ਼ੇ, ਜਿਹੜੀ ਸਰਕਾਰ ਦਰਵਾਜ਼ੇ ਬੰਦ ਕਰ ਲਵੇ, ਉਹ ਸਰਕਾਰ ਚੱਲ ਨਹੀਂ ਸਕਦੀ। ਅਸੀਂ ਤਾਂ ਲੋਕ ਰਾਜ ਦੇ ਵਿੱਚ ਪ੍ਰਧਾਨ ਮੰਤਰੀ ਬਣ ਕੇ ਆਏ, ਕੋਈ ਨੋਮੀਨੇਟ ਥੋੜੇ ਹੋ ਕੇ ਆਏ। ਸਾਡਾ ਪ੍ਰਧਾਨ ਮੰਤਰੀ ਦੀ ਨਾ ਮਾਂ ਪ੍ਰਧਾਨ ਮੰਤਰੀ ਤੀ, ਨਾ ਬਾਪ ਪ੍ਰਧਾਨ ਮੰਤਰੀ, ਨਾ ਦਾਦਾ ਪ੍ਰਧਾਨ ਮੰਤਰੀ, ਨਾ ਦਾਦੀ ਪ੍ਰਧਾਨ ਮੰਤਰੀ, ਨਾ ਨਾਨਾ ਪ੍ਰਧਾਨ ਮੰਤਰੀ, ਨਾ ਨਾਨੀ ਪ੍ਰਧਾਨ ਮੰਤਰੀ। ਉਹਦੀ ਮਾਂ ਤਾਂ ਘਰਾਂ 'ਚ ਲੋਕਾਂ ਦੇ ਕੰਮ ਕਰਕੇ ਬੱਚਿਆਂ ਦੀ ਪਰਵਰਿਸ਼ ਕਰਦੀ ਸੀ, ਬਾਪ ਉਹਦਾ ਚਾਹ ਦਾ ਖੋਖਾ ਲਾ ਕੇ ਗੁਜ਼ਾਰਾ ਕਰਦਾ ਸੀ। ਸੋ ਉਹ ਜਨਤਾ ਦੇ ਵਿੱਚੋਂ ਆਇਆ। ਇਸੇ ਕਰਕੇ ਦੇਖੋ ਤੁਸੀਂ, ਜਦ ਲਾਕਡਾਊਨ ਹੋਇਆ ਆ, ਕਰੋਨਾ ਦੀ ਬਿਮਾਰੀ ਜਦ ਦੇਖਿਆ ਵੀ ਲੋਕ ਲਾਕਡਾਊਨ ਹੋ ਗਿਆ, ਬਹੁਤ ਲੋਕ ਬੇਰੁਜ਼ਗਾਰ ਹੋ ਗਏ, ਉਹਨਾਂ ਨੂੰ ਕੰਮ ਨਹੀਂ ਮਿਲਿਆ, ਗਰੀਬ ਲੋਕਾਂ ਨੂੰ 30 ਨਵੰਬਰ ਤੱਕ ਦਾ ਰਾਸ਼ਨ ਸਭ ਨੂੰ ਸਪਲਾਈ ਕਰਤਾ ਗਰੀਬ ਲੋਕਾਂ ਨੂੰ।
ਹੁਣ ਤਾਂ ਕਹਿੰਦੇ ਪ੍ਰਧਾਨ ਮੰਤਰੀ ਕੋਲ ਪੈਸੇ ਬਹੁਤ ਆ ਗਏ।
ਔਰ ਉਹ ਰਾਸ਼ਨ ਜੇ ਨਹੀਂ ਵੰਡਿਆ ਗਿਆ ਤਾਂ ਪੰਜਾਬ ਸਰਕਾਰ ਤੇ ਉਹਦਾ ਮੇਰਾ ਕੋਈ ਫਾਲਟ ਨਹੀਂ। ਉਹਨੇ ਲੀਡਰਾਂ ਦੇ ਘਰਾਂ 'ਚ ਜੇ ਜਮ੍ਹਾਂ ਕਰਾਤਾ, how my party is responsible?
ਮਿੱਤਰ ਤਾਂ ਹੁਣ ਤਾਂ ਕਹਿੰਦੇ ਪ੍ਰਧਾਨ ਮੰਤਰੀ ਕੋਲ ਬਹੁਤ ਪੈਸੇ ਆ ਗਏ, ਉਹਨਾਂ ਨਾਲ ਜਾਇਦਾਦ ਦੇ ਵੇਰਵੇ ਛਪਿਆ ਤੇ ਅਖਬਾਰ 'ਚ ਵੀ ਛਪਿਆ ਵਾ।
ਮੈਨੂੰ ਦੱਸ ਦਿਓ ਕਿੱਥੇ ਹੈ ਤੇ ਮੈਂ ਵੀ ਹਿੱਸਾ ਲੈ ਲੈਣਾ ਚਾਹੁੰਦਾ।
ਕਈ ਕਰੋੜ।
ਪ੍ਰਧਾਨ ਮੰਤਰੀ, ਨੋ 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 ਨੋ।
ਬਾਕੀ ਜਿਹੜਾ ਨਿੱਜੀ ਤੌਰ ਤੇ ਖਰਚਾ ਕਰਦੇ, ਕਿੰਨੇ ਸੌ ਕਰੋੜ ਦਾ ਜਹਾਜ਼ ਮੰਗਾ ਲਿਆ, ਜਿਹੜਾ ਚਾਹਵੇ ਉਹ ਲੋੜ ਨਹੀਂ ਜਹਾਜ਼ ਦੀ।
ਪ੍ਰਧਾਨ ਮੰਤਰੀ ਦੇ ਕੋਲ ਕੋਈ ਪ੍ਰਾਪਰਟੀ ਨਹੀਂ, ਕੋਈ
ਅੱਛਾ, ਸਰ, ਇੱਕ ਮਿੰਟ ਜੀ।
ਇੱਕ ਤੁਸੀਂ ਮਿੱਤਲ ਸਾਹਿਬ ਕਹਿ
ਜਿਹੜਾ ਮਿੱਤਲ ਸਾਹਿਬ, ਇੱਕ ਗੱਲ।
ਪ੍ਰਧਾਨ ਮੰਤਰੀ ਦੇ ਕੋਲ ਕੋਈ ਪ੍ਰਾਪਰਟੀ ਨਹੀਂ।
ਫਿਲਹਾਲ ਸਮਾਂ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਦੇ ਉਸ ਪਾਰ BJP ਲੀਡਰ ਮਦਨ ਮੋਹਨ ਮਿੱਤਲ ਨੇ 2022 ਦੀਆਂ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਕੀ ਕੀਤਾ ਐਲਾਨ।
ਖੇਤੀ ਕਾਨੂੰਨ ਨੂੰ ਲੈ ਕੇ ਪੰਜਾਬ ਵਿੱਚ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਟੁੱਟ ਚੁੱਕਿਆ ਹੈ, ਜਿਸ ਤੋਂ ਬਾਅਦ ਅੱਜ ਬੀਜੇਪੀ ਲੀਡਰ ਨੇ ਦਾਅਵਾ ਕੀਤਾ ਹੈ ਕਿ 2022 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਬੀਜੇਪੀ ਸਾਰੀਆਂ 117 ਸੀਟਾਂ ਤੇ ਲੜੇਗੀ।
ਜਿਹੜੇ ਮੰਤਰੀਆਂ ਦੀ ਡਿਊਟੀ ਲੱਗੀ ਸੀ, ਉਹ ਇਸ ਕਰਕੇ ਲੱਗੀ ਸੀ ਕਿ ਲੋਕਾਂ ਦੇ ਵਿੱਚ ਬੜਾ ਗਲਤ ਪ੍ਰਚਾਰ ਕੀਤਾ ਜਾ ਰਿਹਾ, ਕਿਸਾਨਾਂ ਨੂੰ ਇਹ ਪੜ੍ਹਾਇਆ ਜਾ ਰਿਹਾ ਤੁਹਾਡੀ ਤਾਂ ਪ੍ਰਾਪਰਟੀ ਦੇ ਮਾਲਕ ਹੀ ਬੜੇ ਕਾਰਪੋਰੇਟ ਹਾਊਸ ਹੋ ਜਾਣਾ, ਈਸਟ ਇੰਡੀਆ ਕੰਪਨੀ ਆ ਗਈ, ਇਹ ਤਾਂ ਬਹੁਤ ਵੱਡਾ ਜ਼ੁਲਮ ਹੋ ਜਾਣਾ, ਤੁਹਾਡੀ ਫਸਲਾਂ ਉਹਨਾਂ ਨੇ ਲੈ ਜਾਣੀਆਂ, ਤੁਹਾਡੀ ਫਸਲ ਦੀ MSP ਨਹੀਂ ਮਿਲਣੀ। ਪ੍ਰਧਾਨ ਮੰਤਰੀ ਖੁਦ ਕਹਿ ਚੁੱਕਿਆ, ਐਗਰੀਕਲਚਰ ਮਿਨਿਸਟਰ ਕਹਿ ਚੁੱਕਿਆ। ਚਲੋ ਅਸੀਂ ਕਿਆ ਕਿਹਾ, ਅਸੀਂ ਤਾਂ ਬਹੁਤ ਛੋਟੇ ਆਦਮੀ ਹਾਂ, ਸਾਡੇ ਬਿਆਨਾਂ ਨੂੰ ਛੱਡੋ। ਰਾਸ਼ਟਰੀ ਅਧਿਅਕਸ਼ ਸਾਡਾ ਕਹਿ ਚੁੱਕਿਆ, ਹੋਮ ਮਿਨਿਸਟਰ ਕਹਿ ਚੁੱਕਿਆ, ਡਿਫੈਂਸ ਮਿਨਿਸਟਰ ਕਹਿ ਚੁੱਕਿਆ ਕਿ MSP ਖਤਮ ਨਹੀਂ ਹੋਏਗੀ। ਦੂਜੀ ਮੰਗ ਉਹਨਾਂ ਦੀ ਹੈ ਕਿ ਮੰਡੀਆਂ ਚੱਲਣੀਆਂ ਚਾਹੀਦੀਆਂ। ਮੰਡੀਆਂ ਉਹਨਾਂ ਨੇ ਕਿਹਾ ਵੀ ਨਹੀਂ ਬੰਦ ਹੋਣਗੀਆਂ। ਉਹਨਾਂ ਨੇ ਕਿਹਾ ਕਿ ਅਸੀਂ ਇੱਕ ਨਾਲ ਯਾਰਡ ਨਵਾਂ ਖੋਲ੍ਹਤਾ, ਜਿੱਥੇ ਕਿ ਕਿਸੇ ਨੇ ਡਾਇਰੈਕਟ ਮਾਲ ਜ਼ਿਆਦਾ ਪ੍ਰੋਕਿਉਰ ਕਰਨਾ, ਵੱਡੀ ਕੁਆਂਟੀਟੀ 'ਚ ਕਰਨਾ, ਉੱਥੇ ਮੰਡੀ ਦਾ ਲਾਅ ਲਾਗੂ ਨਹੀਂ ਹੋਏਗਾ। ਉੱਥੇ ਮੰਡੀ ਦਾ ਲਾਅ ਮਤਲਬ ਜਿਹੜੇ ਮੰਡੀ ਦੇ ਟੈਕਸ ਉਹ ਨਹੀਂ ਲਾਗੂ ਹੋਣਗੇ। 14% ਦਾ ਟੈਕਸ ਹੈ ਪੰਜਾਬ 'ਚ ਔਰ 14% ਟੈਕਸ ਤੇ ਛੂਟ ਦਿੱਤੀ। ਉੱਥੇ ਆ ਕੇ ਤੁਸੀਂ ਖਰੀਦ ਲਓ, ਜਿਹਨੇ 500 ਟਨ ਖਰੀਦਣਾ, 200 ਟਨ ਖਰੀਦਣਾ, 100 ਟਨ ਖਰੀਦਣਾ, ਉਹ ਉਹਦੇ ਵਾਸਤੇ ਕੀਤਾ ਸੀ। ਉਹਦੇ ਤੇ ਕਿਸਾਨ ਦੀ ਜਿਹੜੀ ਫਸਲ ਹੈ ਉਹਦੀ ਕੀਮਤ ਨਹੀਂ ਘਟਾਈ, ਸਰਕਾਰ ਦਾ ਟੈਕਸ ਸਿਰਫ ਉਹਦੇ ਤੇ ਘਟਾਇਆ।
ਫਿਰ ਐਮਐਸਪੀ ਦਾ।
ਉਹ ਵੀ ਇਸ ਕਰਕੇ ਕਿ MSP ਦਾ ਰੇਟ ਅਗਰ 760 ਹੈ ਤਾਂ 760 ਦੇ ਉੱਤੇ ਜਿਹੜਾ 14% ਟੈਕਸ ਲੱਗਣਾ, ਉਹ ਜਦ ਬਚਤ ਹੋ ਜਾਏਗੀ, ਖਰੀਦਣ ਵਾਲਾ ਕਹੂਗਾ ਯਾਰ 760 ਕਿਉਂ ਦੇਣਾ, ਇਹਨੂੰ ਹੋਰ 10 ਰੁਪਏ ਜ਼ਿਆਦਾ ਦੇ ਦੋ। ਉਹ ਕਿਸਾਨ ਨੂੰ ਉੱਤੇ ਵੱਧ ਪੈਸਾ ਮਿਲੇ, ਇਸ ਗੱਲ ਵਾਸਤੇ ਕੁਛ ਕੀਤੇ ਨੇ। ਇਹਨਾਂ ਨੇ ਕਹਿਤਾ ਜੀ ਤੁਹਾਡੀ ਤਾਂ ਜ਼ਮੀਨਾਂ ਲੈ ਜਾ, ਕੰਟਰੈਕਟ ਫਾਰਮਿੰਗ। ਅਸੀਂ ਕੰਟਰੈਕਟ ਫਾਰਮਿੰਗ ਦਾ ਕਾਨੂੰਨ ਲਿਆਂਦਾ, ਉਹਨੂੰ ਮਿਸਇੰਟਰਪ੍ਰੀਟ ਕਰਤਾ। ਉਹ ਇਹ ਸਾਫ਼ ਲਿਖਿਆ ਕਿ ਜ਼ਮੀਨ ਦਾ ਮਾਲਕ ਕਿਸਾਨ ਰਹੇਗਾ, ਸਿਰਫ ਫਸਲ ਦਾ ਕੰਟਰੈਕਟ ਹੋਏਗਾ, ਕ੍ਰੌਪ ਦਾ ਕੰਟਰੈਕਟ ਹੋਏਗਾ, ਜ਼ਮੀਨ ਦਾ ਕੰਟਰੈਕਟ ਨਹੀਂ ਹੋਏਗਾ।
ਇੱਕ ਤੁਸੀਂ ਦਾਅਵਾ ਕਰ ਰਹੇ ਹੋ ਵੀ ਅਗਲੇ ਅਗਲੀਆਂ ਚੋਣਾਂ ਜਿਹੜੀਆਂ ਜੀ ਉਹ ਅਸੀਂ ਖੁਦ ਲੜਾਂਗੇ ਇਕੱਲੇ ਤੌਰ ਤੇ, ਤੇ ਅਸੀਂ ਸਰਕਾਰ ਬਣਾਵਾਂਗੇ।
ਸੰਧੂ ਸਾਹਿਬ, ਬਿਜਲੀ ਦਾ ਬਹੁਤ ਵੱਡਾ ਕ੍ਰਾਈਸਿਸ ਪੰਜਾਬ ਦੇ ਵਿੱਚ ਹੈ।
ਪਰ ਦੇਖਣ ਵਿੱਚ ਇਹ ਆਇਆ, ਤੁਸੀਂ ਕੀ ਗੱਲ ਤੁਸੀਂ ਕਹਿੰਦੇ ਹੋ, ਤੇ ਇਹਦੇ ਵਿੱਚ ਇਹ ਗੱਲ ਹੈ ਵੀ ਪੰਜਾਬ ਦੇ ਜਿੱਥੇ ਜਿੱਥੇ ਧਰਨੇ ਲੱਗੇ ਆ ਕਿਸਾਨਾਂ ਦੇ, ਉਹਦੇ 'ਚ ਭਾਜਪਾ ਦੇ ਵੀ ਆਗੂ ਗਏ ਆ, ਪਰ ਉਹਨਾਂ ਨੇ ਉੱਥੇ ਉਹਨਾਂ ਨੂੰ ਬੋਲਣ ਨਹੀਂ ਦਿੱਤਾ।
ਕਿਸਾਨ ਕਹਿੰਦੇ, ਹਾਂ ਅਸੀਂ ਕਹਿੰਦੇ ਠੀਕ ਹੈ,
ਫਿਰ ਤੁਸੀਂ ਕਿਸ ਤਰ੍ਹਾਂ ਜਾਣੀ ਸਰਕਾਰ ਬਣਾਉਣ ਦੀ ਸੋਚ ਰਹੇ ਹੋ?
ਇਹੀ ਕਿਸਾਨ ਸਾਡੇ ਨਾਲ ਆਉਣਗੇ। ਜਦ ਇਹਨਾਂ ਨੂੰ ਚਾਨਣਾ ਹੋ ਜਾਏਗਾ ਨਾ ਵੀ ਇਹ ਪੋਲੀਟੀਕਲ ਐਕਸਪਲੋਇਟੇਸ਼ਨ ਹੋ ਰਹੀ ਹੈ, ਇਹ ਕਿਸਾਨ ਸਾਨੂੰ ਵੋਟਾਂ ਪਾਉਣਗੇ,
ਸੰਧੂ ਸਾਹਿਬ, ਬਿਜਲੀ ਦਾ ਬਹੁਤ
ਅਸੀਂ ਇਹਨਾਂ ਨੂੰ ਨਾਲ ਲੈ ਕੇ ਚੱਲਾਂਗੇ।
ਬਿਜਲੀ ਦਾ ਕਿਆ ਹੈ ਜੀ?
ਬਿਜਲੀ ਦਾ ਬਹੁਤ ਵੱਡਾ ਕ੍ਰਾਈਸਿਸ ਪੰਜਾਬ ਦੇ ਵਿੱਚ ਅੱਜ ਦੀ ਡੇਟ 'ਚ ਹੈ ਜੀ।
ਇਹ ਤਾਂ ਥਰਮਲ ਪਲਾਂਟ ਕੈਪਟਨ ਸਾਹਿਬ ਨੇ ਬੰਦ ਕੀਤੇ ਆ, ਅਸੀਂ ਤਾਂ ਨਹੀਂ ਬੰਦ ਕੀਤੇ। ਅਸੀਂ ਤਾਂ ਨਵੇਂ ਵੀ ਲਾਤੇ ਸੀਗੇ ਤੇ ਹੁਣ ਥਰਮਲ ਪਲਾਂਟ ਚੱਲਣ ਤੇ ਹੀ ਨਹੀਂ ਦੇ ਰਹੇ, ਰਸਤਾ ਰੋਕ ਕੇ ਬੈਠ ਗਏ। ਤੇ ਕੋਲਾ ਹੀ ਨਹੀਂ ਆਊਗਾ, ਥਰਮਲ ਪਲਾਂਟ ਕਿੱਥੋਂ ਚੱਲਣਗੇ? ਜਦ ਕੋਲਾ ਨਹੀਂ ਆਊਗਾ, ਤੇਲ ਨਹੀਂ ਆਊਗਾ, ਨਾ ਫਰਟੀਲਾਈਜ਼ਰ ਪਲਾਂਟ ਚੱਲਣੇ ਤੇ ਨਾ ਥਰਮਲ ਪਲਾਂਟ ਚੱਲਣੇ। ਇਹ ਆਪਣਾ ਨੁਕਸਾਨ ਕਰ ਰੇਲ ਲੋਕੋ ਨਾਲ ਆਪਣਾ ਨੁਕਸਾਨ ਹੋ। ਤੀਸਰਾ ਨੁਕਸਾਨ ਕਿ ਜਦੋਂ ਜਿਹੜੀ ਫਸਲ ਇੱਥੇ ਗੋਡਾਊਨ 'ਚ ਪਈ ਹੈ, ਉਹ ਸਪੈਸ਼ਲ ਨਹੀਂ ਲਾ ਕੇ ਨਿਕਲਣਗੀਆਂ ਤੇ ਜਿਹੜਾ ਨਵਾਂ ਮਾਲ ਹੋਊਗਾ ਕਿੱਥੇ ਰੱਖਾਂਗੇ? ਸੋ ਇਹ ਸਮਝਾਉਣ ਦੀ ਲੋੜ ਹੈ ਕਿਸਾਨਾਂ ਨੂੰ। ਜਿਹੜੇ ਸਾਡੇ ਵਜ਼ੀਰਾਂ ਦੀ ਡਿਊਟੀਆਂ ਲੱਗੀਆਂ ਤੇ ਇਹੀ ਲੱਗੀਆਂ ਤੀਆਂ, ਉਹ ਲੜਨ ਵਾਸਤੇ ਨਹੀਂ ਆਏ ਤੇ ਕੋਈ ਫੌਜਾਂ ਲੈ ਕੇ ਨਹੀਂ ਆਏ ਤੇ ਉਹ ਕਿਸਾਨਾਂ ਦੇ ਅਸੀਂ ਉਹਨਾਂ ਦੀ ਮੀਟਿੰਗਾਂ ਕਰਾ ਕੇ ਉੱਥੇ ਉਹਨਾਂ ਦੇ ਸਵਾਲ ਜਵਾਬ ਕਰਾ ਕੇ ਉਹਨਾਂ ਨੂੰ ਸਮਝਾਉਣਾ ਸੀ ਭਾਈ ਅਸੀਂ ਇਹ ਕਰਨਾ ਚਾਹੁੰਦੇ ਹਾਂ। ਇਹ ਤੇ ਉਹ ਪ੍ਰੋਗਰਾਮ ਤੋਂ ਪਹਿਲੇ ਬਣ ਚੁੱਕੇ ਤੇ ਜਿਹੜੇ ਮਿਲਣ ਦਾ ਪ੍ਰੋਗਰਾਮ ਬਣਿਆ, ਇਹ ਬਾਅਦ ਚ ਡੇਟ ਫਿਕਸ ਹੋਈ ਹੈ।
ਅੱਛਾ ਮਿੱਤਲ ਸਾਹਿਬ, ਇੱਕ ਜੇ ਤੁਹਾਡਾ 117 ਸੀਟਾਂ ਤੇ ਲੜਨ ਦਾ ਪਲਾਨ ਆ, ਤੁਸੀਂ ਮੁੱਖ ਵਿਰੋਧੀ ਕਿਹਨੂੰ ਮੰਨ ਕੇ ਚੱਲੋਗੇ? ਕਾਂਗਰਸ ਨੂੰ, ਆਮ ਆਦਮੀ ਪਾਰਟੀ ਨੂੰ ਜਾਂ ਅਕਾਲੀ ਦਲ ਨੂੰ?
ਅਸੀਂ ਤੁਹਾਨੂੰ ਟਿਕਟ ਜਿੱਥੇ ਤੁਸੀਂ ਚਾਹੋ ਮੈਂ ਦੇ ਸਕਦਾ, ਮੇਰੇ ਕੋਲ ਇਹ ਅਧਿਕਾਰ ਹੈਗਾ। ਬਾਕੀ ਕੌਣ ਵਿਰੋਧੀ ਬਣੂਗਾ ਇਹ ਤਾਂ ਉਦੋਂ ਦੇਖਦੇ ਹਾਂ ਕਿਹੜੇ ਕਿਹੜੇ ਇਕੱਠੇ ਹੋ ਗਏ ਨੇ, ਪਰ ਸਾਡੇ ਵਿਰੋਧ 'ਚ ਹੀ ਆਉਣਗੇ ਸਾਰੇ।
ਮਿੱਤਲ ਸਾਹਿਬ, ਇੱਕ ਚੀਜ਼ ਹੈ, ਜਿਹੜੇ ਕਿਸਾਨ
ਡੈਮੋਕ੍ਰੈਟਿਕ ਦਾ ਪਤਾ ਚੱਲਿਆ ਕਿ ਉਹ ਤੁਹਾਡੇ ਨਾਲ ਉਹਨਾਂ ਦਾ
ਹਾਲੇ ਤਾਂ ਕੋਈ ਹੈ ਨਹੀਂ, ਕੋਈ ਬਾਅਦ 'ਚ ਉਸ ਟਾਈਮ ਕੋਈ ਆਊਗਾ ਤਾਂ ਉਹਦਾ ਗੱਲਬਾਤ ਕਰਾਂਗੇ ਜ਼ਰੂਰ।
ਨਵਜੋਤ ਸਿੰਘ ਸਿੱਧੂ ਬਾਰੇ ਵੀ ਕੋਈ ਗੱਲ ਹੋ ਰਹੀ ਹੈ ਜੀ?
ਮੇਰੀ ਤਾਂ ਹੋਈ ਨਹੀਂ ਤੁਹਾਡੇ ਨਾਲ ਕੋਈ, ਮੈਨੂੰ ਦੱਸ ਦਿਓ, ਇਕੱਲੇ ਦੱਸ ਦਿਓ, ਮੈਂ ਜ਼ਰੂਰ ਪਹੁੰਚਾ ਦੂੰਗਾ ਅੱਗੇ ਆਵਾਜ਼ ਵੀ ਜੀ। ਮੈਨੂੰ ਇੱਕ ਪੱਤਰਕਾਰ ਭਾਈ ਨੇ, ਮੇਰੇ ਛੋਟੇ ਭਰਾ ਨੇ ਦੱਸਿਆ ਤੇ ਉਹਨੂੰ ਸੱਦ ਲਓ ਜੇ ਆਦਾ, ਪਰ ਤੁਹਾਨੂੰ ਲੱਗਦਾ ਵੀ ਸਿੱਧੂ ਕਿਤੇ ਟਿਕੂਗਾ?
ਮਿੱਤਲ ਸਾਹਿਬ, ਇੱਕ ਚੀਜ਼ ਦੱਸਿਓ।
I is not a stable man.
Mittal ਸਾਹਿਬ, ਇੱਕ ਚੀਜ਼
ਰਾਜਨੀਤੀ 'ਚ ਸਟੇਬਲ ਹੋਣਾ ਬਹੁਤ ਜ਼ਰੂਰੀ ਹੈ। ਅੱਜ ਪਾਰਟੀ ਮੇਰੀ ਪਾਵਰ 'ਚ ਨਹੀਂ ਹੈ। 2017 ਤੱਕ I was a minister and an important minister. ਹੁਣ ਮੈਂ ਜੇ ਨਹੀਂ ਪਾਵਰ ਤੇ ਮੈਂ ਲੋਕਾਂ ਦੇ ਕੱਪੜੇ ਥੋੜ੍ਹੇ ਪਾੜੂੰਗਾ, ਸਾਰਿਆਂ ਨੂੰ ਗਾਲਾਂ ਥੋੜ੍ਹੇ ਕੱਢੂੰਗਾ। ਬਟ ਠੀਕ ਹੈ, ਜਦ ਵਾਰੀ ਹੋਊਗੀ ਫਿਰ ਸਹੀ।
ਮਿੱਤਲ ਸਾਹਿਬ, ਜਦੋਂ ਕਿਸਾਨਾਂ ਵਾਸਤੇ ਆਪਾਂ ਬਿਹਤਰ ਵਾਸਤੇ ਬੀਜੇਪੀ ਕਹਿੰਦੀ ਕਾਨੂੰਨ ਬਣਾਏ, ਜਦੋਂ ਉਹੀ ਨਹੀਂ ਕਹਿੰਦੇ ਵੀ ਸਾਨੂੰ ਕਾਨੂੰਨ ਚਾਹੀਦਾ ਹੈ, ਫਿਰ ਆਪਾਂ ਜ਼ਬਰਦਸਤੀ ਠੋਸ ਰਹੇ।
ਮੰਨ ਜਾਣਗੇ, ਮੰਨ ਜਾਣਗੇ। ਨਹੀਂ, ਜ਼ਬਰਦਸਤੀ ਨਹੀਂ ਕਰਦੇ।
ਦੂਸਰਾ, ਐਮਐਸਪੀ ਜਿਹੜੀ ਆ ਉਹਨੂੰ ਕਾਨੂੰਨੀ ਰੁਤਬਾ ਕਿਉਂ ਨਹੀਂ ਦਿੱਤਾ ਜਾ
ਮੈਂ ਕਹਿ ਰਿਹਾ ਮੈਂ ਕਹਿ ਰਿਹਾ ਭਾਈ ਸਾਹਿਬ, ਜ਼ਬਰਦਸਤੀ ਨਹੀਂ ਕਰਾਂਗੇ ਔਰ ਉਹ ਇਹ ਖੁਦ ਕਹਿਣਗੇ ਵੀ ਜੀ ਇਹ ਕਾਨੂੰਨ ਸਾਡੇ ਹੱਕ ਦਾ।
ਫਿਲਹਾਲ ਇਸ ਬੁਲੇਟਿਨ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ। ਦੇਸ਼, ਦੁਨੀਆ ਤੇ ਪੰਜਾਬ ਦੀ ਹਰ ਵੱਡੀ ਖਬਰ ਲਈ ਬਣੇ ਰਹੋ ABP Sanjha ਦੇ ਨਾਲ।